ਅੱਜ ਆਪਣੇ ਚੈਨਲ ਲਈ ਬੜੇ ਹੀ ਮਾਣ ਵਾਲੀ ਗੱਲ ਆ, ਕਿਉਂਕਿ ਆਪਣੇ YouTube channel ਪੇਂਡੂ ਬਾਈ ਤੇ ਪਹਿਲੀ ਵਾਰੀ 10,000 ਵਿਊ ਇੱਕ ਵੀਡੀਓ ਤੇ ਕੰਪਲੀਟ ਹੋ ਗਏ ਆ। ਜਿੰਨੇ ਵੀ ਦੋਸਤ ਮਿੱਤਰ ਸਬਸਕ੍ਰਾਈਬਰ ਆਪਣੇ ਪੇਂਡੂ ਬਾਈ ਚੈਨਲ ਨਾਲ YouTube ਤੇ ਜੁੜੇ ਹੋਏ ਆ, ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਜਿਹੜੇ ਉਹ ਆਪਣੀ ਇੱਕ ਵੀਡੀਓ ਤੇ 10,000 ਵਿਊ ਕੰਪਲੀਟ ਹੋਏ ਆ। ਮੇਰਾ ਕੰਮ ਵੀਡੀਓ ਬਣਾ ਕੇ ਅਪਲੋਡ ਕਰਨਾ, ਦੇਖਣਾ ਇਹ ਤੁਹਾਡੀ ਜ਼ਿੰਮੇਵਾਰੀ ਆ। ਜੇ ਤੁਸੀਂ ਆਪਣੀ ਵੀਡੀਓ ਨੂੰ ਦੇਖਿਆ, ਆਪਣੇ ਚੈਨਲ ਨਾਲ ਜੁੜੇ ਹੋ, ਤਾਂ ਕਰਕੇ ਹੀ ਆਪਣੀ ਇੱਕ ਵੀਡੀਓ ਤੇ 10,000 ਵਿਊ ਜਿਹੜੇ ਉਹ ਪਹਿਲੀ ਵਾਰੀ ਆਪਣੇ ਚੈਨਲ ਤੇ ਕੰਪਲੀਟ ਹੋਏ ਆ। ਵੀਡੀਓ ਉਹ ਕਿਹੜੀ ਆ, ਉਹ ਮੈਂ ਤੁਹਾਨੂੰ ਦਿਖਾ ਦਿੰਨਾਗਾ ਕਿਹੜੀ ਵੀਡੀਓ ਆ। ਇਹ ਵੀਡੀਓ ਆਪਾਂ 13 ਦਿਨ ਪਹਿਲਾਂ ਅਪਲੋਡ ਕੀਤੀ ਸੀਗੀ। ਇਹ ਵੀਡੀਓ ਹੈਗੀ ਜੀ, ਆਹ ਵੀਡੀਓ ਦਿਸਦੀ ਆ। ਆਹ ਵੀਡੀਓ ਭਾਈ ਰੂਪੇ ਦੀਆਂ ਦਾਤੀਆਂ ਬਹੁਤ ਮਸ਼ਹੂਰ ਆ, ਜਿਹੜੀਆਂ ਕਿ ਤੁਹਾਨੂੰ ਪਤਾ ਹੀ ਆ, ਜ਼ਿਲ੍ਹਾ ਬਠਿੰਡਾ। ਇਹ ਆਪਾਂ ਦਿਖਾਈਆਂ ਸੀਗੀਆਂ। ਇਹ 'ਚ ਇਹ ਵੀਡੀਓ ਮੈਨੂੰ ਲੱਗਦਾ ਵੀ ਖੇਤੀਬਾੜੀ ਵਾਲੇ ਜਿਹੜੇ ਬੰਦੇ ਨਾਲ ਖੇਤੀਬਾੜੀ ਨਾਲ ਜੁੜੇ ਹੋਏ ਆ, ਤਾਂ ਕਰਕੇ ਉਹ ਵੀਡੀਓ ਇਹ ਜ਼ਿਆਦਾ ਚੱਲੀ ਹੈਗੀ। 10,000 ਵਿਊ ਜਿਹੜਾ ਉਹ ਪਹਿਲੀ ਵੀਡੀਓ ਤੇ ਆਇਆ। ਤੇ ਬਹੁਤ ਬੰਦੇ ਆਪਾਂ ਨੂੰ ਐਂ ਕਹਿ ਦਿੰਦੇ ਆ ਵੀ ਆਪਣਾ ਜਿਹੜਾ ਚੈਨਲ ਆ ਉਹ ਲੱਭਦਾ ਨਹੀਂਗਾ। ਆਹ ਆਪਣਾ ਚੈਨਲ ਆ, ਦੀਂਹਦਾ ਪੇਂਡੂ ਬਾਈ, ਇਹ ਆਪਣਾ ਚੈਨਲ ਹੈਗਾ। ਲੋਗੋ ਆਪਣੇ ਲੱਗਿਆ ਹੋਇਆ, ਲੋਗੋ ਮੈਂ ਦਿਖਾ ਦਿੰਦਾ ਕਿਹੜਾ ਲੋਗੋ ਲੱਗਿਆ ਹੋਇਆ। ਆਹ ਲੱਗਿਆ ਹੋਇਆ ਲੋਗੋ, ਆਪਣੇ ਮੁੱਛਾਂ ਵਾਲਾ ਲੋਗੋ ਲੱਗਿਆ ਹੋਇਆ। ਤੇ follow us on YouTube, Facebook ਤੇ ਪੇਂਡੂ ਬਾਈ ਵਿਚਾਲੇ ਮੁੱਛਾਂ ਦਾ ਜਿਹੜਾ ਉਹ ਤਸਵੀਰ ਬਣੀ ਹੋਈ ਹੈ। ਤੇ ਵੀਡੀਓ ਆਪਾਂ 304 ਕੁ ਵੀਡੀਓ ਅਪਲੋਡ ਕੀਤੀਆਂ ਹੋਈਆਂ। ਤੇ ਜਿਹੜੀ ਇਹ ਤੁਸੀਂ ਜਿਨ੍ਹਾਂ ਬੰਦਿਆਂ ਨੇ ਹਜੇ ਤੱਕ ਭਾਈ ਰੂਪੇ ਵਾਲੀ ਵੀਡੀਓ ਨਹੀਂ ਦੇਖੀ, ਉਹ ਆਹ ਵੀਡੀਓ ਆ, ਭਾਈ ਰੂਪਾ ਬਠਿੰਡਾ ਦੀਆਂ ਦਾਤੀਆਂ ਤੇ ਕਹੀਆਂ ਮਸ਼ਹੂਰ ਹਨ, ਕਿਉਂ ਮਸ਼ਹੂਰ ਹਨ। ਇਹ ਵੀਡੀਓ ਤੁਸੀਂ ਦੇਖਣੀ ਹੈਗੀ ਜ਼ਰੂਰ ਜਾ ਕੇ, ਜਿਹੜੇ ਬੰਦੇ ਨੇ ਨਹੀਂ ਦੇਖੇ। ਤੇ ਜਿਹੜੇ ਬੰਦੇ ਹਜੇ ਆਪਣੇ YouTube channel ਨਾਲ ਹਜੇ ਤੱਕ ਨਹੀਂ ਜੁੜੇ, ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਵੀ ਆਪਣੇ YouTube channel ਨਾਲ ਜ਼ਰੂਰ ਜੁੜੋ। ਪੇਂਡੂ ਬਾਈ ਆਪਣੇ ਜਿਹੜੇ ਉਹ YouTube channel ਦਾ ਨਾਮ ਆ, ਤੇ ਆਸਾਨੀ ਨਾਲ ਹੀ ਸਰਚਿੰਗ ਕਰੋਗੇ ਜਦੋਂ ਤੁਸੀਂ, ਇਹ ਤੁਹਾਨੂੰ ਮਿਲ ਜਾਣਾ। ਤੇ ਇਹਦੇ 1500 ਸਬਸਕ੍ਰਾਈਬਰ ਆਪਣੇ ਜਿਹੜੇ ਉਹ ਹੋ ਚੁੱਕੇ ਹੈਗੇ। ਤੇ ਬਾਕੀ ਇਹੀ ਆਪਣੀ ਅੱਜ ਦੀ ਵੀਡੀਓ ਸੀਗੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਣੇ ਏਰੀਏ 'ਚ ਕੋਈ ਬੰਦਾ ਵੀਡੀਓ ਬਣਾਉਂਦਾ ਨਹੀਂ, ਤਾਂ ਕਰਕੇ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ। ਤੇ ਪੇਂਡੂ ਬਾਈ ਆਪਣੇ ਜਿਹੜੇ ਉਹ YouTube channel ਦਾ ਨਾਮ ਆ ਤੇ ਇਸੇ ਨਾਮ ਤੋਂ ਹੀ, ਇਸ ਲੋਗੋ ਤੇ ਹੀ Facebook page ਬਣਿਆ ਹੋਇਆ। ਉਹ ਤੇ ਆਪਣੇ 300 ਫੋਲੋਵਰ ਆ। ਵੀਡੀਓ ਤੇ 2000, 3000 ਆਪਣਾ ਵਿਊ ਆਉਂਦਾ ਗਾ ਵੀਡੀਓ ਤੇ। ਇਹ ਜਿਹੜੀ ਪਰ ਆਪਣੇ ਚੈਨਲ ਦੀ ਪਹਿਲੀ ਵੀਡੀਓ ਸੀ ਜਿਹੜੀ 10 ਹਜ਼ਾਰ ਵਿਊ ਆਏ ਆ। ਇੱਕ ਵੀਡੀਓ ਪਹਿਲਾਂ ਚੱਲੀ ਸੀਗੀ, ਉਹ ਤੇ 6500 ਵਿਊ ਸੀ। ਉਹ ਆਪਾਂ ਜਦੋਂ ਮਕਾਨ ਬਣਾਉਂਦੇ ਸੀ ਉਦੋਂ ਵੀਡੀਓ ਪਾਈ ਸੀ, ਉਹ ਤੇ 6500 ਵਿਊ ਸੀ, ਇਹਦੇ 10 ਹਜ਼ਾਰ ਵਿਊ ਆ। ਆਸ ਕਰਦੇ ਆ ਵੀ ਇਸੇ ਤਰ੍ਹਾਂ ਹੀ ਜਿਹੜੀ ਤੁਸੀਂ ਉਹ ਆਪਣੀ ਸਪੋਰਟ ਜਿਹੜੀ ਉਹ ਆਪਣੇ ਚੈਨਲ ਨਾਲ ਜ਼ਰੂਰ ਬਣਾ ਕੇ ਰੱਖੋਗੇ। ਤੇ ਕਿਰਪਾ ਕਰਕੇ ਬੇਨਤੀ ਆ ਵੀ ਜਿਨ੍ਹਾਂ ਨੇ ਵੀ ਹਜੇ ਤੱਕ ਆਪਣੀ ਇਹ ਵੀਡੀਓ ਨਹੀਂ ਦੇਖੀ, ਜਾ ਕੇ ਜ਼ਰੂਰ ਦੇਖੋ, ਕਿਉਂਕਿ ਵੀਡੀਓ ਬਹੁਤ ਵਧੀਆ ਬਣੀ ਸੀਗੀ ਤੇ ਪ੍ਰੋਪਰ ਆਪਾਂ ਦੱਸਿਆ ਵੀ ਕਿਸ ਤਰ੍ਹਾਂ ਦਾਤੀ ਜਿਹੜੀ ਉਹ ਤਿਆਰ ਹੁੰਦੀ ਆ, ਕੀ ਜਿਹੜੀ ਉਹ ਕੁਆਲਿਟੀ ਹੈਗੀ ਭਾਈ ਰੂਪੇ ਵਾਲੀ ਦਾਤੀ ਦੀ। ਬਾਕੀ ਵੀਡੀਓ ਨੂੰ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਇੱਕ ਵਾਰੀ ਫੇਰ ਜਿਹੜੇ ਬੰਦੇ ਆਪਣੇ ਚੈਨਲ ਨਾਲ ਜੁੜੇ ਆ, ਸਬਸਕ੍ਰਾਈਬ ਕੀਤਾ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਜਿਹੜੇ ਬੰਦਿਆਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨਾਲ ਵੀ ਜ਼ਰੂਰ ਜੁੜੋ। ਬਹੁਤ ਬਹੁਤ ਧੰਨਵਾਦ।